So hello ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਮੈਂ ਸਾਡੇ ਚੈਨਲ ਦਾ ਨਾਮ Maa Putt di jodi ਹੈ ਤੇ ਸਾਡਾ ਨਾਮ ਬਲਜੀਤ ਕੌਰ ਆ। ਅਸਲ 'ਚ ਫਾਸਟ ਵੀਡੀਓ ਇਸ ਕਰਕੇ ਬਣਾ ਰਹੀ ਹਾਂ ਕਿਉਂਕਿ ਅੱਜ ਸੰਡੇ ਦਾ ਦਿਨ ਆ ਤੇ ਅਸੀਂ ਅਸੀਂ ਚੱਲੇ ਸੀ ਗੁਰਦੁਆਰਾ ਸਾਹਿਬ ਤੇ ਬਾਕੀ ਮੈਂ ਕਲੀਨਿੰਗ ਵਗੈਰਾ ਸਾਰੀ ਕਰ ਲਈ ਆ ਤੇ ਬਾਹਰ ਬਹੁਤ ਸਾਰਾ ਬੱਦਲ ਹੋਇਆ ਵਾ ਕਿਉਂਕਿ ਬਾਰਿਸ਼ ਦੀ ਸੰਭਾਵਨਾ ਵਾ ਇਸ ਕਰਕੇ। ਤੇ ਮੈਂ ਤੁਹਾਨੂੰ ਬਾਹਰ ਦਾ ਵਿਊ ਦਿਖਾਨੀ ਆ। ਆ ਦੇਖੋ ਬਾਹਰ ਬੱਦਲ ਬਹੁਤ ਜ਼ਿਆਦਾ ਹੋਇਆ ਵਾ ਤੇ ਬਾਰਿਸ਼ ਪਤਾ ਨਹੀਂ ਸ਼ਾਇਦ ਆ ਜੇ। ਤੇ ਗੁਰਦੁਆਰਾ ਸਾਹਿਬ ਆਪਾਂ ਜਾਣਾ ਸੀ ਅੱਜ ਖੀਰ ਚੜਾਉਣ ਤੇ ਪਰ ਬੱਦਲ ਬਹੁਤ ਹੋਇਆ ਵਾ। ਚਲੋ ਵਾਹਿਗੁਰੂ ਦੀ ਕਿਰਪਾ। ਇੱਥੇ ਸਾਰੀ ਆਪਾਂ ਕਲੀਨਿੰਗ ਵਗੈਰਾ ਕਰ ਲਈ ਆ ਤੇ ਇੱਥੇ ਇਹ ਅਮਰੂਦ ਲਏ ਸੀ ਕਿਉਂਕਿ ਮੈਂ ਸੋਚਿਆ ਸੀ ਆਉਂਦਿਆਂ ਹੋਇਆਂ ਮੰਮੀ ਕੋਲ ਹੋ ਕੇ ਆਵਾਂਗੀ ਤੇ ਜੇ ਜਾਇਆ ਗਿਆ ਤਾਂ ਫਿਰ ਇਹ ਅਮਰੂਦ ਮੰਮਾ ਨੂੰ ਫੜਾ ਕੇ ਆਵਾਂਗੇ ਆਪਾਂ। ਤੇ ਇਹ ਮੈਂ ਇੱਥੇ ਕਿਚਨ ਵੀ ਮੈਂ ਸਾਰਾ ਕੰਮ ਕਰ ਲਿਆ। ਇੱਥੇ ਖੀਰ ਬਣ ਰਹੀ ਆ ਤੇ ਅਸੀਂ ਖੀਰ ਲੈ ਕੇ ਜਾਣਾ ਸੀ ਗੁਰਦੁਆਰਾ ਸਾਹਿਬ, ਪਰ ਬਾਹਰ ਦੇਖੋ ਬੱਦਲ ਬਹੁਤ ਜ਼ਿਆਦਾ ਹੋਇਆ ਵਾ ਤੇ ਸ਼ਾਇਦ ਬਾਰਿਸ਼ ਆ ਜੇ, ਹੋ ਸਕਦਾ ਕੈਂਸਲ ਵੀ ਹੋ ਜੇ, ਪਰ ਚਲੋ ਹਨਾ ਜੇ ਵਾਹਿਗੁਰੂ ਦੇ ਨਾਮ ਦੀ ਖੀਰ ਬਣੀ ਆ ਤਾਂ ਜ਼ਰੂਰ ਜਾਵਾਂਗੇ ਜੀ ਆਪਾਂ। ਸੋ ਹੁਣ ਅਸੀਂ ਬਸ ਤਿਆਰ ਹੋਣਾ ਵਾ ਤੇ ਖੀਰ ਰੈਡੀ ਹੋ ਗਈ ਆ ਦੇਖੋ। ਸੋ ਖੀਰ ਤਾਂ ਰੈਡੀ ਹੋ ਗਈ ਆ। ਬਾਕੀ ਕਈ ਭੈਣਾਂ ਦੇ ਮੈਨੂੰ ਕਮੈਂਟ ਆਏ ਸੀ ਕਿ ਤੁਹਾਡੀ ਮੰਮਾ ਨੂੰ ਮਿਲਣਾ ਵਾ ਅਸੀਂ ਹਨਾ, ਦੇਖਣਾ ਵਾ, ਤੇ ਉਹਨਾਂ ਦੇ ਮਤਲਬ ਕਹਿਣ ਤੇ ਵਲੋਗ ਮੈਂ ਬਣਾ ਰਹੀ ਸੀ ਤੇ ਅੱਜ ਮੈਂ ਆਪਣੀ ਮੰਮੀ ਕੋਲ ਜਾਊਂਗੀ। ਚਲੋ ਪੰਜ ਦਸ ਮਿੰਟ ਜਾਇਆ ਜਾਊਗਾ ਕਿਉਂਕਿ ਬਾਰਿਸ਼ ਦਾ ਪਤਾ ਨਹੀਂ ਆ, ਕਿਉਂਕਿ ਗੁਰਦੁਆਰਾ ਸਾਹਿਬ ਵੀ ਜਾਣਾ ਵਾ, ਉੱਥੇ ਵੀ ਆਪਾਂ ਨਾ ਪੰਜ ਦਸ ਮਿੰਟ ਉੱਥੇ ਵੀ ਬਹਿਣਾ ਵਾ ਤੇ ਫਿਰ ਉਸ ਤੋਂ ਬਾਅਦ ਮੰਮੀ ਕੋਲ ਹੋ ਕੇ ਆਵਾਂਗੇ। ਤੇ ਜੇ ਮੰਮੀ ਕੋਲ ਜਾਇਆ ਗਿਆ ਤਾਂ ਆਪਾਂ ਥੋੜ੍ਹਾ ਜਿਹੀ ਵੀਡੀਓ ਰਿਕਾਰਡ ਜ਼ਰੂਰ ਕਰਾਂਗੇ। ਤੇ ਕਿਉਂਕਿ ਹਨਾ ਅੱਜ ਕੱਲ੍ਹ ਹੁਣ ਸਮਾਂ ਹੀ ਇੰਨਾ ਹੁੰਦਾ, ਬਹੁਤ ਘੱਟ ਹੁੰਦਾ ਵਾ, ਆਪਣੇ ਘਰਾਂ ਦੇ ਕੰਮ ਹੀ ਨਹੀਂ ਮੁੱਕਦੇ ਹੈਗੇ, ਆਉਣਾ ਜਾਣਾ ਤਾਂ ਬਹੁਤ ਦੂਰ ਦੀ ਗੱਲ ਆ, ਬਹੁਤ ਘੱਟ ਆਇਆ ਜਾਇਆ ਜਾਂਦਾ ਵਾ। ਬਾਕੀ ਜਦੋਂ ਦਾ ਅਸੀਂ ਚੈਨਲ 'ਤੇ ਕੰਮ ਕਰ ਰਹੇ ਹਾਂ ਤੇ ਸਾਡਾ ਘਰੋਂ ਨਿਕਲਣਾ ਔਖਾ ਵਾ ਕਿਉਂਕਿ ਤੁਹਾਨੂੰ ਪਤਾ ਸਾਰੇ ਠੀਕ ਆ ਤੇ ਕਿਉਂਕਿ ਉਹਨਾਂ ਕੋਲ ਖੁਦ ਵੀ ਨਹੀਂ ਟਾਈਮ ਹੁੰਦਾ, ਉਹ ਖੁਦ ਵੀ ਉਹਨਾਂ ਦੀ ਲਾਈਫ ਬਿਜੀ ਆ ਸਾਰਿਆਂ ਦੀ ਹਨਾ, ਤੇ ਇੰਨਾ ਟਾਈਮ ਹੀ ਨਹੀਂ ਹੁੰਦਾ ਕਿਸੇ ਕੋਲੋਂ ਹਨਾ। ਤੇ ਪਹਿਲਾਂ ਗੱਲ ਹੋਰ ਸੀ, ਪਹਿਲਾਂ ਸਾਰੇ ਜਾਣੇ ਐਂ ਦੱਬ ਕੇ ਸਪੋਰਟ ਕਰ ਦਿਓ ਤੇ ਜਲਦੀ ਜਲਦੀ ਸਾਰੇ ਜਾਣੇ ਸਪੋਰਟ ਕਰ ਦਿਓ ਕਿਉਂਕਿ ਤੁਹਾਡੀ ਸਪੋਰਟਿੰਗ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਆ, ਤੁਹਾਡੇ ਕਰਕੇ ਹੀ ਆਪਾਂ ਇੱਥੋਂ ਤੱਕ ਆ। ਸੋ ਹੁਣ ਆਪਾਂ ਤੁਹਾਨੂੰ ਉੱਥੇ ਪਹੁੰਚ ਕੇ ਫਿਰ ਮਿਲਦੇ ਹਾਂ ਜੀ।
ਵੇਖੀ ਗਾੜੀ ਪਾਣੀ ਵੇਖੀ।
ਪਹਿਲਾਂ ਮੀਂਹ ਆਇਆ ਸੀ ਨਾ ਜਦੋਂ ਜਦੋਂ ਅਸੀਂ ਸਕੂਲੇ ਬੱਸ ਤੇ ਆਇਆ, ਉਦੋਂ ਉੱਥੇ ਪਾਣੀ ਬੜਾ ਪਿਆ। ਮੈਂ ਬਣਾਉਣਾ ਵਾ ਮੈਂ ਮੈਨੂੰ ਦੋ।
ਹਮ ਲੈ। ਮੈਂ ਬਣਾਵਾਂ ਆ ਲੈ।
ਤੇ ਬੂਆ ਛੱਡ ਕੇ ਆਉਣਾ ਤਾਂ ਕੀ ਰਹਿਣਾ ਬਾਟੇ ਵਟੇ ਬੋਲ।
ਕਰਦੇ ਇੱਕ ਮਿੰਟ, ਬੰਦ ਕਰੀ। ਬੰਦ ਨਹੀਂ ਹੁੰਦੀ।
ਸੋ ਫਰੈਂਡ, ਫਿਰ ਆਪਾਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਫਿਰ ਅਸੀਂ ਗਏ ਸੀ ਆਪਣੇ ਪਿੰਡ। ਸੋ ਇਹ ਮੇਰਾ ਪੇਕਾ ਪਿੰਡ ਆ ਜੀ, ਅਤੇ ਇੱਥੇ ਮੈਂ ਮੰਮੀ ਜੀ ਨੂੰ ਮਿਲਣ ਆਈ ਸੀ। ਅਤੇ ਇੱਥੇ ਦੇਖੋ ਕਿੰਨੀ ਬਾਰਿਸ਼ ਹੋ ਰਹੀ ਆ ਅਤੇ ਸਾਰੀ ਹੀ ਜਗ੍ਹਾ ਕੱਚੀ ਆ, ਤੁਸੀਂ ਖੁਦ ਦੇਖੋ ਹੈ ਨਾ। ਮੰਮੀ ਮੇਰੇ ਇਕੱਲੇ ਰਹਿੰਦੇ ਆ ਇੱਥੇ, ਅਤੇ ਤੁਹਾਨੂੰ ਮੈਂ ਗਾੜੀ ਦਿਖਾਉਂਦੀ ਹਾਂ।
ਸੋ ਫਰੈਂਡ, ਮੈਂ ਅੱਜ ਆਪਣੇ ਮੰਮੀ ਕੋ ਆਈ ਸੀ ਤੇ ਬਾਰਿਸ਼ ਬਹੁਤ ਹੋਣ ਡਈ ਆ, ਤੇ ਮੈਨੂੰ ਸਾਰਿਆਂ ਨੇ ਮਤਲਬ ਕਮੈਂਟ ਭੈਣਾਂ ਨੇ ਕੀਤੇ ਸੀ ਕਿ ਆਪਣੇ ਹਨਾ ਮੰਮੀ ਦੇ ਨਾਲ ਮਿਲਵਾਓ। ਮੈਂ ਮਿਲਵਾਉਣੀ ਆ ਤੁਹਾਨੂੰ ਥੋੜੇ ਟਾਈਮ ਤੱਕ। ਤੇ ਆਹ ਦੇਖੋ ਤੁਸੀਂ।
ਸੋ ਇੱਥੇ ਤੁਸੀਂ ਦੇਖ ਸਕਦੇ ਹੋ, ਇਹ ਫਲੈਸ਼ ਵਗੈਰਾ ਉਦੋਂ ਰੈਡੀ ਕਰਵਾ ਰਹੇ ਸੀ, ਪਰ ਘਰ ਦੀ ਕੰਡੀਸ਼ਨ ਖਰਾਬ ਹੋਣ ਦੇ ਕਰਕੇ ਉਸ ਤੋਂ ਬਾਅਦ ਇਹ ਰੈਡੀ ਨਹੀਂ ਹੋਇਆ ਸੀ। ਅਤੇ ਇਹ ਬਸ ਇਹ ਰੈਡੀ ਕਰਵਾਉਣਾ ਹੈ ਅਸੀਂ, ਅਤੇ ਅਸੀਂ ਰੈਡੀ ਤਾਂ ਹੀ ਕਰਵਾ ਸਕਦੇ ਹਾਂ ਜੇ ਤੁਸੀਂ ਸਾਰੇ ਜਣੇ ਸਾਨੂੰ ਸਪੋਰਟ ਕਰ ਕਰੋਗੇ, ਕਿਉਂਕਿ ਅਸੀਂ ਮੰਗਣਾ ਨਹੀਂ ਚਾਹੁੰਦੇ ਕਿਸੇ ਕੋਲੋਂ। ਅਤੇ ਇਸ ਕਰਕੇ ਅਸੀਂ ਖੁਦ ਦੀ ਕਿਰਤ ਕਮਾਈ ਦੇ ਨਾਲ ਹੀ ਆਪਣੇ ਮੰਮੀ ਜੀ ਦੇ ਘਰ ਜਿਹੜੀ ਫਲੈਸ਼ ਰੈਡੀ ਕਰਵਾਉਣੀ ਆ। ਸੋ ਸਾਰੇ ਜਾਣੇ ਪਲੀਜ਼ ਸਾਰੇ ਜਾਣੇ ਦੱਬ ਕੇ ਸਪੋਰਟ ਕਰੋ, ਕਿਉਂਕਿ ਮੰਗਣ ਨਾਲੋਂ ਚੰਗਾ ਕਿਰਤ ਕਰਕੇ ਖਾਇਆ ਜਾਵੇ, ਕਿਉਂਕਿ ਜੇ ਅਸੀਂ ਮੰਗ ਕੇ ਖਾਵਾਂਗੇ ਤਾਂ ਬਹੁਤ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ। ਇਸ ਕਰਕੇ ਇਹ ਵੀ ਮੈਂ ਕਿਸੇ ਦੇ ਕਹਿਣ 'ਤੇ ਵੀਡੀਓ ਬਣਾਈ ਸੀ, ਨਹੀਂ ਤਾਂ ਮੈਂ ਵੀਡੀਓ ਨਹੀਂ ਸੀ ਬਣਾਉਣੀ, ਕਿਉਂਕਿ ਮੈਨੂੰ ਕਮੈਂਟ ਆਇਆ ਸੀ ਕਿ ਭੈਣੇ ਤੂੰ ਆਪਣੀ ਮਾਤਾ ਦੇ ਨਾਲ ਵੀਡੀਓ ਬਣਾ, ਅਤੇ ਫਿਰ ਮੈਂ ਬਣਾਉਣੀ ਬਣਾਈ ਸੀ।
ਇੱਥੇ ਆਈ ਆ ਆਪਣੀ ਮੰਮੀ ਕੋ। ਆਹ ਦੇਖ ਲਓ ਮੇਰੀ ਮੰਮੀ। ਸਾਰੇ ਕਹਿੰਦੇ ਸੀ ਕਿ ਤੇ ਆਪਣੀ ਮਾਤਾ ਨਾਲ ਮਿਲਾਓ। ਆਹ ਹੈਗੀ ਆ ਮੇਰੀ ਮੰਮੀ, ਤੁਸੀਂ ਮਿਲ ਲਓ।
ਸੋ ਉਸ ਭੈਣ ਨੇ ਮੈਨੂੰ ਇਹ ਕਮੈਂਟ ਕੀਤਾ ਸੀ, ਸੋ ਧੰਨਵਾਦ ਉਸ ਭੈਣ ਦਾ ਕਿ ਤੁਸੀਂ ਮੇਰੀ ਮਾਤਾ ਨੂੰ ਮਿਲਣਾ ਚਾਹੁੰਦੇ ਸੀ।
ਇਹ ਆ ਮੰਮੀ ਦਾ ਘਰ, ਇਕੱਲੇ ਰਹਿੰਦੇ ਆ।
ਸੋ ਇਹ ਮੇਰੀ ਮੰਮੀ ਨੇ, ਅਤੇ ਥੋੜ੍ਹੇ ਟਾਈਮ ਲਈ ਮੈਂ ਗਈ ਸੀ, ਅਤੇ ਅਗਲੀ ਵਾਰ ਮੈਂ ਜਾਊਂਗੀ ਤਾਂ ਮੈਂ ਖੁੱਲ੍ਹ ਕੇ ਮਤਲਬ ਆਪਣੀ ਮੰਮੀ ਦੇ ਨਾਲ ਗੱਲਾਂ ਬਾਤਾਂ ਕਰਾਂਗੀ ਅਤੇ ਤੁਹਾਨੂੰ ਜ਼ਰੂਰ ਵੀਡੀਓ ਅਪਲੋਡ ਕਰਾਂਗੀ।
ਤੇ ਆਹ ਵੇਖ ਲਓ, ਨੇ ਕਮੈਂਟ ਕੀਤੇ ਸੀ ਨਾ ਕਿ ਕਿੱਥੇ ਰਹਿੰਦੀ ਹੈ ਮਾਤਾ। ਆਹ ਵੇਖ ਲਓ, ਕੱਚਾ ਵਾ ਥਾਂ। ਤੇ ਗਾੜੀ ਹੁਣ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਦਾ ਲੱਗਾ।
ਸੋ ਕਿਉਂਕਿ ਬਾਰਿਸ਼ ਬਹੁਤ ਸੀ ਅਤੇ ਬਾਰਿਸ਼ ਦੇ ਵਿੱਚ ਫਿਰ ਆਉਣਾ ਜਾਣਾ ਬੜਾ ਔਖਾ ਸੀ ਸਾਨੂੰ, ਅਤੇ ਇਸ ਕਰਕੇ ਫਿਰ ਪੰਦਰਾਂ ਵੀਹ ਮਿੰਟ ਹੀ ਸਿਰਫ ਮੈਂ ਖਲੋਤੀ ਅਤੇ ਇਹ ਮੈਂ ਵੀਡੀਓ ਬਣਾਈ ਸੀ।
ਤੇ ਇਹ ਮੰਮੀ ਮੇਰੇ ਇੱਥੇ ਇਕੱਲੇ ਰਹਿੰਦੇ ਆ, ਤੇ ਤੁਹਾਨੂੰ ਪਤਾ ਹੀ ਹੈ ਇਕੱਲੇ ਹਨਾ।
ਅਤੇ ਮੇਰੀ ਮੰਮੀ ਇਕੱਲੇ ਰਹਿੰਦੇ ਆ, ਅਤੇ ਤੁਹਾਨੂੰ ਪਤਾ ਹੀ ਆ ਇਕੱਲੇ ਰਹਿਣਾ ਬਹੁਤ ਔਖਾ ਹੋ ਜਾਂਦਾ ਵਾ ਬੰਦੇ ਲਈ। ਅਤੇ ਸੋ ਸੋ ਤੁਸੀਂ ਅੱਜ ਦਾ ਵਲੋਗ ਦੇਖਿਆ ਹੀ ਹੋਊਗਾ ਕਿ ਮੈਂ ਥੋੜ੍ਹੇ ਟਾਈਮ ਲਈ ਮੰਮੀ ਆਪਣੀ ਕੋਲੋਂ ਗਈ ਸੀ। ਉਹ ਵੀ ਕਿਸੇ ਭੈਣ ਨੇ ਰਿਕੁਐਸਟ ਕੀਤੀ ਸੀ ਕਿ ਆਪਣੀ ਮੰਮੀ ਦੇ ਨਾਲ ਹੈ ਨਾ ਤੁਸੀਂ ਵੀਡੀਓ ਬਣਾਓ, ਤੁਹਾਡੀ ਅਸੀਂ ਮੰਮਾ ਨਹੀਂ ਦੇਖੇ ਹੈਗੇ। ਸੋ ਮੈਂ ਉਹਨਾਂ ਦੀ ਕਹਿਣ 'ਤੇ ਮੈਂ ਇਹ ਵੀਡੀਓ ਬਣਾਈ ਸੀ। ਕਾਫੀ ਭੈਣਾਂ ਦੇ ਮੈਨੂੰ ਕਮੈਂਟ ਆਏ ਸੀ। ਸੋ ਤੁਸੀਂ ਦੇਖ ਚੁੱਕੇ ਹੋ ਹੈ ਨਾ, ਇੱਕ ਔਰਤ ਇਕੱਲੇ ਰਹਿਣਾ ਬਹੁਤ ਔਖਾ ਹੁੰਦਾ ਵਾ। ਅਤੇ ਬਾਕੀ ਹੋਰ ਵੀ ਬਹੁਤ ਗੱਲਾਂ ਨੇ ਹੈ ਨਾ, ਆਪਾਂ ਸੋਸ਼ਲ ਮੀਡੀਆ 'ਤੇ ਸਾਰੀਆਂ ਨਹੀਂ ਕਰ ਸਕਦੇ, ਕਿਉਂਕਿ ਕਿਉਂਕਿ ਸੋਸ਼ਲ ਮੀਡੀਆ 'ਤੇ ਹੈਲਪ ਕਰਨ ਵਾਲੇ ਲੋਕ ਕਈ ਤਾਂ ਜ਼ਿਆਦਾ ਹੁੰਦੇ ਨੇ, ਕਈ ਬਹੁਤ ਘੱਟ ਹੁੰਦੇ ਨੇ, ਕਈ ਤਾਂ ਹੈ ਨਾ ਜ਼ਿੰਦਗੀ ਦਾ ਮਜ਼ਾਕ ਬਣਾਉਣ ਵਾਲੇ ਹੁੰਦੇ ਨੇ। ਅਤੇ ਇਸ ਕਰਕੇ ਬਸ ਇੰਨੀ ਕੁ ਰਿਕੁਐਸਟ ਆ ਤੁਹਾਡੇ ਸਾਰਿਆਂ ਦੇ ਅਗਾੜੀ ਕਿ ਤੁਸੀਂ ਮੇਰੇ ਚੈਨਲ ਨੂੰ ਸਪੋਰਟ ਕਰੋ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਇੱਕ ਮਾਂ ਦਾ ਪੁੱਤ ਦੁਨੀਆ ਤੋਂ ਚਲਾ ਜਾਂਦਾ ਵਾ ਅਤੇ ਇੱਕ ਮਾਂ ਨਾ ਤਾਂ ਜਿਉਂਦਿਆਂ 'ਚ ਨਾ ਮਰਿਆਂ 'ਚ ਹੁੰਦੀ ਹੈ ਹੈ ਨਾ।
ਫਿਰ ਵੀ ਉਹ ਜ਼ਿੰਦਗੀ ਨੂੰ ਮਤਲਬ ਜੀ ਜਾ ਰਹੀ ਹੁੰਦੀ ਹੈ, ਜੀ ਜਾ ਰਹੀ। ਹੁਣ ਮੈਂ ਸਾਨੂੰ ਪਤਾ ਸਾਡੀ ਮਾਂ ਦਾ ਦੁੱਖ ਕੀ ਆ, ਹੈ ਨਾ। ਅਸੀਂ ਬੇਸ਼ੱਕ ਭਾਵੇਂ ਹਫ਼ਤੇ ਬਾਅਦ ਜਾਂਦੇ ਹਾਂ, ਭਾਵੇਂ ਤਿੰਨ ਦਿਨ ਬਾਅਦ ਜਾਂਦੇ ਹਾਂ, ਭਾਵੇਂ ਅੱਠ ਦਿਨ ਬਾਅਦ ਜਾਂਦੇ ਹਾਂ, ਸਾਨੂੰ ਪਤਾ ਸਾਡੀ ਮਾਂ ਦਾ ਦੁੱਖ ਕੀ ਆ, ਹੈ ਨਾ। ਦੂਸਰੇ ਬੰਦੇ ਨੇ, ਲਾਗਲੇ ਬੰਦੇ ਨੇ ਤਾਂ ਹੈ ਨਾ ਗੱਲ ਹੀ ਕਰਨੀ ਆ ਕਿ ਹੈ ਨਾ ਇਹ ਇਵੇਂ ਆ, ਇਹ ਇਵੇਂ ਆ। ਪਰ ਜਿਹਨੇ ਪਿੱਠ 'ਤੇ ਹੰਢਾਇਆ ਹੋਵੇ ਦੁੱਖ ਨੂੰ ਹੁੰਦਾ ਹੈ ਨਾ, ਦੂਸਰੇ ਬੰਦੇ ਨੇ ਤਾਂ ਸਿਰਫ ਗੱਲਾਂ ਹੀ ਕਰਨੀਆਂ ਨੇ। ਅਤੇ ਜਦੋਂ ਸਾਡਾ ਚੰਗਾ ਟਾਈਮ ਸੀ ਉਦੋਂ ਸਾਰੇ ਚਲੋ ਸਾਥ ਦਿੰਦੇ ਸੀ, ਪਰ ਅੱਜ ਜਦੋਂ ਕਿਸੇ ਦਾ ਮਾੜਾ ਟਾਈਮ ਹੁੰਦਾ ਸਾਰੇ ਪਿੱਛੇ ਹਟ ਗਏ ਨੇ। ਇੱਥੋਂ ਤੱਕ ਮੇਰੀ ਮੰਮੀ ਇਕੱਲੇ ਰਹਿੰਦੇ ਆ, ਕਦੀ ਕਿਸੇ ਨੇ। ਸੋ ਪਲੀਜ਼ ਸਾਰੇ ਜਾਣੇ ਸਾਡੇ ਚੈਨਲ ਨੂੰ ਸਪੋਰਟ ਕਰੋ ਅਤੇ ਅੱਗੇ ਲੈ ਕੇ ਜਾਓ ਸਾਡੇ ਚੈਨਲ ਨੂੰ, ਅਤੇ ਆਪਣੀ ਕਿਰਤ ਕਮਾਈ ਦੇ ਨਾਲ ਅਸੀਂ ਕਿਸੇ ਦੀ ਹੈਲਪ ਕਰ ਸਕੀਏ, ਸਾਥ ਦੇ ਸਕੀਏ। ਖਾਸ ਕਰਕੇ ਪਹਿਲਾਂ ਆਪਾਂ ਆਪਣੀ ਮਾਤਾ ਜੀ ਦਾ ਸਾਥ ਦੇਵਾਂਗੇ, ਉਸ ਤੋਂ ਬਾਅਦ ਹੋਰ ਵੀ ਕਾਫੀ ਛੋਟੇ ਨਿੱਕੇ ਕੰਮ ਨੇ ਜਿਹੜੇ ਅਸੀਂ ਕਰਨੇ ਨੇ। ਅਤੇ ਤੁਹਾਡੀ ਸਾਰਿਆਂ ਅੱਗੇ ਰਿਕੁਐਸਟ ਆ, ਉਹ ਸਾਰੀ ਵੀਡੀਓ ਤੁਹਾਡੇ ਅੱਗੇ ਆਇਆ ਕਰੇਗੀ, ਜਿਹੜੇ ਜਿਹੜੇ ਅਸੀਂ ਕੰਮ ਕਮ ਕਰਿਆ ਕਰਾਂਗੇ ਅਤੇ ਜਿਹਦੀ ਜਿਹਦੀ ਅਸੀਂ ਹੈਲਪ ਕਰਾਂਗੇ, ਉਹ ਵੀ ਸਾਰੀ ਵੀਡੀਓ ਤੁਹਾਨੂੰ ਮਿਲਿਆ। ਸੋ ਹੁਣ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਜ਼ਿਆਦਾ ਲੰਮੀ ਵੀਡੀਓ ਹੋ ਜਾਣੀ ਹੈ, ਇਸ ਕਰਕੇ ਸੋ ਇੱਥੇ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਸੋ ਸਾਰੇ ਜਾਣੇ ਸਪੋਰਟ ਕਰਿਓ ਸਾਡੇ ਚੈਨਲ ਨੂੰ, ਅਤੇ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਆਪਾਂ ਸੋਸ਼ਲ ਮੀਡੀਆ 'ਤੇ ਨਹੀਂ ਬਿਆਨ ਕਰ ਸਕਦੇ। ਬਸ ਬਾਕੀ ਤੁਸੀਂ ਇਸ ਵੀਡੀਓ ਦੇ ਅਕੋਰਡਿੰਗ ਦੇਖ ਸਕਦੇ ਹੋ ਕਿ ਆਪਾਂ ਹੈ ਨਾ ਤੁਹਾਡੇ ਤੱਕ ਕੀ ਚੀਜ਼ ਬੋਲਣਾ ਚਾਹੁੰਦੇ ਹਾਂ, ਕੀ ਤੁਹਾਨੂੰ ਸਮਝਾਉਣਾ ਚਾਹੁੰਦੇ ਹਾਂ। ਸੋ ਤੁਸੀਂ ਪਲੀਜ਼ ਇਹ 'ਚ ਸਾਡੇ ਚੈਨਲ ਨੂੰ ਸਿਰਫ ਸਪੋਰਟ ਕਰਨੀ ਹੈ, ਅੱਗੇ ਤੱਕ ਲੈ ਕੇ ਜਾਣਾ ਵਾ। ਚੈਨਲ ਨੂੰ ਸ਼ੇਅਰ ਕਰਿਓ ਅਤੇ ਸੋ ਇਸ ਤਰ੍ਹਾਂ ਦੇ ਤੁਹਾਨੂੰ ਹਮੇਸ਼ਾ ਵਲੋਗ ਦੇਖਣ ਨੂੰ ਮਿਲਣਗੇ ਅਤੇ ਹਮੇਸ਼ਾ ਸੱਚੀਆਂ ਗੱਲਾਂ ਹੀ ਮਿਲਣਗੀਆਂ ਤੁਹਾਨੂੰ। ਅਤੇ ਸੋ ਹੁਣ ਮਿਲਦੇ ਹਾਂ ਅਗਲੇ ਨੈਕਸਟ ਵਲੋਗ ਦੇ ਨਾਲ ਜਾਂ ਵੀਡੀਓ ਦੇ ਨਾਲ ਵੀਡੀਓ ਦੇ ਨਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।